ਇਸ ਵੀਡੀਓ ਦੇ ਵਿੱਚ Sant Waryam Singh ji ਸਾਨੂੰ ਦੱਸਦੇ ਹਨ ਕਿ japji sahib ਦੇ ਪਾਠ ਕਿਵੇਂ ਕਰਨੇ ਹਨ ਅਤੇ ਇਸ ਦਾ ਮਹੱਤਵ ਕੀ ਹੈ। ਉਹ ਜਿਨ੍ਹਾਂ ਨੂੰ japji sahib ਦਾ ਪਾਠ ਯਾਦ ਨਹੀਂ ਹੈ, ਮਹਾਂਪੁਰਖ ਉਹਨਾਂ ਨੂੰ ਆਪਣੇ ਮਹਾਨ ਵਿਚਾਰ ਸਾਂਝੇ ਕਰਦੇ ਹੋਏ ਸਮਝਾਉਂਦੇ ਹਨ ਕਿ japji sahib ਦਾ ਪਾਠ ਦਾ ਫਲ ਸ਼ਕਤੀ ਕੀ ਹੈ। ਮਹਾਰਾਜ ਕਹਿੰਦੇ ਹਨ ਕਿ ਜੇ ਕੋਈ ਖਾਸ ਕਾਮਨਾ ਪੂਰੀ ਕਰਵਾਉਣੀ ਹੋਵੇ ਜਾਂ ਕੋਈ ਇੱਛਾ ਪੂਰੀ ਕਰਨੀ ਹੈ ਤਾਂ ਕਿੰਨੇ ਪਾਠ japji sahib ਦੇ ਕਰਨੇ ਹਨ, ਕਿਵੇਂ ਕਰਨੇ ਹਨ ਤੇ ਕਿੰਨੇ ਦਿਨ ਕਰਨੇ ਹਨ, ਇਹ ਸਭ ਸਪਸ਼ਟ ਤੌਰ ਤੇ ਇਸ ਵੀਡੀਓ ਦੇ ਵਿੱਚ ਮਹਾਂਪੁਰਖਾਂ ਪਾਸੋਂ ਸਮਝਾਇਆ ਗਿਆ ਹੈ। ਸੰਤ ਜੀ ਦੱਸਦੇ ਹਨ ਕਿ ਬਿਮਾਰੀਆਂ ਦੂਰ ਹੋ ਜਾਣਗੀਆਂ, ਕਾਰਜ ਸਫਲ ਹੋ ਜਾਣਗੇ ਤੇ ਨੌਕਰੀਆਂ ਮਿਲ ਜਾਣਗੀਆਂ। ਉਹ ਕੰਮ ਜੋ ਨਹੀਂ ਹੋ ਰਹੇ japji sahib ਦੇ ਪਾਠ ਨਾਲ ਸਿਰੇ ਚੜ੍ਹ ਜਾਣਗੇ। ਮਹਾਰਾਜ ਸਾਫ਼ ਕਹਿੰਦੇ ਹਨ ਕਿ japji sahib ਦਾ ਪਾਠ ਸਭ ਤੋਂ ਮਹਾਨ ਹੈ। ਮਹਾਰਾਜ ਕਹਿੰਦੇ ਹਨ ਕਿ ਸਾਰੀਆਂ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ ਇਸ ਪਾਠ ਦੇ ਜਪ ਦੇ ਨਾਲ। ਇਸ ਲਈ ਇਸ ਪਾਠ ਨੂੰ ਮਹਾਮੰਤਰ ਵੀ ਕਿਹਾ ਜਾਂਦਾ ਹੈ। Sant Waryam Singh ji ਕਹਿੰਦੇ ਹਨ ਕਿ ਸਾਨੂੰ ਸਾਰਾ ਕੁਝ ਆਪਣੇ ਘਰ ਹੀ ਮਿਲ ਸਕਦਾ ਹੈ, ਫਿਰ ਕਿਉਂ ਅਸੀਂ ਬੇਗਾਨੇ ਥਾਂ ਜਾਂਦੇ ਹਾਂ? ਜਦੋਂ ਅਸੀਂ ਇਸ ਪਾਠ ਨੂੰ ਤਰੀਕੇ ਦੇ ਨਾਲ, ਜੁਗਤੀ ਦੇ ਨਾਲ, ਪਿਆਰ ਦੇ ਨਾਲ ਕਰਦੇ ਹਾਂ ਤਾਂ ਮਾੜੀਆਂ ਚੀਜ਼ਾਂ ਸਾਡੇ ਨੇੜੇ ਵੀ ਨਹੀਂ ਆਉਂਦੀਆਂ। ਇਸ ਵੀਡੀਓ ਦੇ ਵਿੱਚ ਸੰਤ ਜੀ ਕਈ ਉਦਾਹਰਨਾਂ ਦੇ ਕੇ ਸਾਨੂੰ ਇਸ ਪਾਠ ਦੇ ਸ਼ਕਤੀਸ਼ਾਲੀ ਪ੍ਰਭਾਵ ਨੂੰ ਸਮਝਾਉਂਦੇ ਹਨ। ਇਸ ਵੀਡੀਓ ਦੇ ਵਿੱਚ ਉਹਨਾਂ ਦੇ ਅਨਮੋਲ ਬਚਨਾਂ ਨਾਲ ਸਾਡੇ ਜੀਵਨ ਨੂੰ ਕਿਵੇਂ ਸਵਾਰਿਆ ਜਾ ਸਕਦਾ ਹੈ, ਇਸ ਬਾਰੇ ਜਾਣਨ ਲਈ ਇਹ ਵੀਡੀਓ ਅਖੀਰ ਤੱਕ ਦੇਖਦੇ ਰਹੋ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਸਿਮਰਨ ਨੂੰ Subscribe ਕਰੋ ਅਤੇ ਬੈਲ ਆਈਕਨ ਨੂੰ ਵੀ ਦਬਾਓ, ਜੋ ਤੁਸੀਂ ਕੋਈ ਵੀ ਨਵੀਂ ਵੀਡੀਓ ਮਿਸ ਨਾ ਕਰੋ। ਸਾਧ ਸੰਗਤ ਜੀ, ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ।
ਧਾਰਨ ਕਰ ਲਿਆ। ਕਹਿੰਦੇ ਜੇ ਜਪਜੀ ਨਹੀਂ ਯਾਦ ਕਰਿਆ ਨਾ, japji sahib ਨਹੀਂ ਯਾਦ ਕਰਿਆ। ਬੀਬੀਆਂ ਤੇ ਭਾਈ ਕਹਿੰਦੇ ਜੀ ਅਸੀਂ ਅਨਪੜ੍ਹ ਹਾਂ, ਅਸੀਂ ਕਿਵੇਂ ਕਰ ਸਕਦੇ ਹਾਂ? ਮੇਰਾ ਬਾਬਾ ਇੱਕ ਅੱਖਰ ਨਹੀਂ ਸੀ ਪੜ੍ਹਿਆ ਹੋਇਆ, ਬੜੇ ਹੀ ਪਿਆਰ ਨਾਲ japji sahib ਪੜ੍ਹਦਾ। ਬੀਬੀ ਜੀ ਦੀ ਮਾਤਾ ਜੀ ਇੱਕ ਅੱਖਰ ਨਹੀਂ ਸੀ ਜਾਣਦੇ। japji sahib, ਜਾਪ ਸਾਹਿਬ, ਸਵਈਏ, ਰਹਿਰਾਸ, ਕੀਰਤਨ ਸੋਹਲਾ, ਆਸਾ ਦੀ ਵਾਰ, ਗੁਰੂ ਨੌਵੇਂ ਪਾਤਸ਼ਾਹ ਦੇ ਸ਼ਲੋਕ, ਕਿੰਨੀਆਂ ਬਾਣੀਆਂ ਹੋ ਗਈਆਂ ਤੇ ਸ਼ਬਦ ਹਜ਼ਾਰੇ, ਦੂਜੇ ਸਵਈਏ ਕਿੰਨੀਆਂ ਸ਼ਬਦ ਹੈ ਬੇਅੰਤ। ਦੋ ਵਜੇ ਉੱਠ ਕੇ ਉਹਨੇ ਬਹਿ ਜਾਣਾ ਬਨੇਰੇ ਦੇ ਕੋਲ, ਐਸੀ ਗਾ ਗਾ ਕੇ ਬਾਣੀ ਪੜ੍ਹਨੀ, ਪਿੰਡ ਉੱਠ ਖੜਦਾ ਸੀ ਸਾਰਾ। ਬਈ ਉਹ ਆ ਬੇਬੇ ਹਰਨਾਮ ਕੌਰ ਬਾਣੀ ਪੜ੍ਹਦੀ ਹੈ, ਵੀ ਆਪਾਂ ਪਏ ਸੁੱਤੇ ਪਏ ਆ, ਉੱਠ ਕੇ ਮੱਲੋ ਮੱਲੀ ਬਾਣੀ ਨੂੰ ਜੀ ਕਰਦਾ ਸੀ। ਇੰਨੀ ਰਸੀਲੀ ਪੜ੍ਹਦੀ, ਇੱਕ ਅੱਖਰ ਨਹੀਂ ਸੀ ਜਾਣਦੀ। ਇਹ ਤਾਂ ਬਹਾਨੇ ਨੇ। ਆ ਬੀਬੀਆਂ ਤੇ ਪੁੱਛ ਲਓ, ਕਹਿੰਦੇ ਮੈਂ ਪੜ੍ਹੀ ਹੋਈ ਨਹੀਂ। ਜਦ ਗੱਲਾਂ ਕਰਨ ਲੱਗਦੀਆਂ ਤਾਂ ਫਲਾਣੇ ਵੇਲੇ ਐਂ ਕਿਹਾ, ਐਂ ਕਿਹਾ, ਐਂ ਕਿਹਾ, ਸਾਰਾ ਚਿੱਠਾ ਘਲਾ ਲਓ, ਸਾਰਾ ਹੀ ਖੋਲ੍ਹੀ ਜਾਣਗੀਆਂ। ਵੀ ਉਹ ਕਿਵੇਂ ਯਾਦ ਰਹਿ ਜਾਂਦੀਆਂ?
ਇੰਨੀਆਂ ਗੱਲਾਂ ਪੰਦਰਾਂ ਸਾਲ, ਵੀਹ ਸਾਲ, ਤੀਹ ਸਾਲ ਦੀਆਂ ਗੱਲਾਂ ਸੁਣ ਰਹੇ। ਇਹਦੀ ਕੁੜੀ ਨੇ ਐਂ ਕਰਿਆ, ਫਲਾਣਾ ਐ ਹੋਇਆ, ਤੈਨੂੰ ਨਹੀਂ ਪਤਾ, ਮੈਨੂੰ ਪਤਾ ਗੱਲ ਦਾ। ਉਹ ਜਦੋਂ ਉਹ ਧਾਰਨ ਕਰੀਆਂ ਹੋਈਆਂ, ਫੇਰ japji sahib ਨਹੀਂ ਸੀ ਯਾਦ ਕਰਨਾ। ਕਹਿੰਦੇ ਜੇ japji sahib ਨਹੀਂ ਨਾ ਯਾਦ ਕਰਿਆ, ਫਿਰ ਤੇਰੇ ਸਿੱਖ ਬਣਨ ਦਾ ਕੋਈ ਫਾਇਦਾ। ਕੋਲ ਆਉਂਦੇ ਆ, ਆਹ ਇੱਥੇ ਸਾਰੇ ਸੁਣ ਲਓ, ਆਪੇ ਹੀ ਕਰ ਲਿਆ ਕਰੋ। ਧਰੇ ਕਾਮ ਨਾ ਪੜੇ ਹੈ ਇੱਕ ਮਨ, ਇੱਕ ਮਨ ਹੋ ਕੇ japji sahib ਦਾ ਪਾਠ ਕਰ ਲਓ। ਮੈਂ ਕਹਿੰਦਾ ਪੱਚੀ ਪਾਠ ਰੋਜ਼ ਦੇ ਕਰੋ, ਚਾਰ ਬਿਆਲੀ ਦਿਨ ਕਰੇ ਜਾਓ, ਬਿਮਾਰੀਆਂ ਹਟ ਜਾਣਗੀਆਂ, ਕਾਰਜ ਸੁੱਧ ਹੋ ਜਾਣਗੇ, ਨੌਕਰੀਆਂ ਮਿਲ ਜਾਣਗੀਆਂ, ਜਿਹੜੇ ਕੰਮ ਨਹੀਂ ਹੁੰਦੇ ਹੋ ਜਾਣਗੇ। ਬਾਬਾ ਜੀ ਨੇ ਤਾਂ ਕੁਛ ਨਹੀਂ ਕਰਨਾ ਬਚਨ ਕਰਕੇ, ਮੈਂ ਤਾਂ ਆਹੀ ਬਚਨ ਕਰਨਾ ਭਾਈ japji sahib ਦੇ ਪਾਠ ਕਰ ਇੱਕ ਹਜ਼ਾਰ। ਕਈਆਂ ਨੂੰ ਮੈਂ ਕਹਿੰਦਾ ਦਸ ਹਜ਼ਾਰ ਕਰ ਲੈ। ਇੱਥੇ ਇੱਕ ਬੀਬੀ ਆਈ ਸੀ, ਮੈਂ ਕਿਹਾ ਦਸ ਹਜ਼ਾਰ ਕਰ ਤੂੰ। ਛੇ ਬਿਮਾਰੀਆਂ ਸੀ ਉਹਨੂੰ, ਇੱਕ ਸਾਲ ਭਰ ਕਰੀ ਜਾ, ਛੇ ਹੀ ਹਟ ਗਈਆਂ, ਇਕੱਠੀਆਂ ਹੋ ਕੇ ਰਾਜੀ ਹੋ ਕੇ ਗਈ। ਡਾਕਟਰਾਂ ਨਹੀਂ ਸੀ ਕਰਦੇ, ਹੁਣ ਉਹ ਭੁੱਲ ਗਈ, ਉਹਨੂੰ ਨਹੀਂ ਯਾਦ ਉਹਦੇ। ਕਿਉਂਕਿ ਇਹ ਸਾਡੇ 'ਚ ਨੁਕਸ ਹੈ, ਜਦ ਤਾਂ ਅਸੀਂ ਫਸੇ ਹੁੰਦੇ ਹਾਂ ਫੇਰ ਤਾਂ ਕਹਿੰਦੇ ਆ ਵੀ ਕੁਛ ਕਰਾ ਲੈ, ਜਦ ਨਿਕਲ ਜਾਂਦੇ ਆ। ਆ ਮੈਨੂੰ ਇਕੱਲੇ ਦੱਸਦੇ ਸੀ, ਇੱਥੇ ਇੱਕ ਪਿੰਡ ਹੈ, ਬੁਰਜ ਹੈ ਉਹਦਾ ਨਾਮ, ਉੱਥੇ ਸ਼ਨੀਚਰਵਾਰ ਨੂੰ, ਹਰੇਕ ਸ਼ਨੀਚਰਵਾਰ ਨੂੰ ਪੜ੍ਹਿਆ ਲਿਖਿਆ ਬੰਦਾ ਮਰਦਾ ਸੀ। ਜਦ ਮੈਂ ਇੱਥੇ ਕੀਰਤਨ ਕਰਦਾ ਫਿਰਦਾ ਹੁੰਦਾ, ਸਾਡੇ ਦੀਵਾਨ ਲੱਗੇ ਸੀ ਕਾਲਗੜ੍ਹ, ਉਹ ਪਿੰਡ ਦੀ ਪੰਚਾਇਤ ਆਈ, ਕਹਿੰਦੇ ਜੀ ਸਾਡੇ ਸੱਤ ਬੰਦੇ ਤਾਂ ਮਰ ਗਏ, ਪਹਿਲਾ ਵਕੀਲ ਮਰਿਆ, ਦੂਜਾ ਹੈਡਮਾਸਟਰ ਮਰਿਆ, ਵੀ ਬੀ ਏ ਐਮ ਏ ਤੋਂ ਘੱਟ ਨਹੀਂ ਮਰਦੇ, ਪਤਾ ਨਹੀਂ ਸਾਡੇ ਪਿੰਡ ਤੇ ਕੀ ਕਰੋਪੀ ਹੋਈ। ਮੈਂ ਕਿਹਾ ਤੁਸੀਂ ਐਂ ਕਰੋ, ਤੁਹਾਡੇ ਦੀਵਾਨ ਲਾਵਾਂਗੇ, ਹੁਣੇ ਗੁਰਦੁਆਰੇ ਜਾਓ ਨਹਾ ਧੋ ਕੇ, ਕਹੋ ਵੀ ਸੱਚੇ ਪਾਤਸ਼ਾਹ ਅਸੀਂ ਸਹਿਜ ਪਾਠ ਕਰਦੇ ਹਾਂ, ਅਖੰਡ ਪਾਠ ਵੀ ਨਹੀਂ ਮੈਂ ਦੱਸਿਆ। ਮੈਂ ਕਿਹਾ ਹੁਣੇ ਜਾਓ, ਚਲੇ ਜਾਓ ਤੁਸੀਂ, ਪਾਠ ਤੁਹਾਨੂੰ ਟਾਈਮ ਤੇ ਮੈਂ ਦਊਂਗਾ ਦੀਵਾਨ। ਉੱਥੇ ਚਲੇ ਗਏ, ਸਾਰੇ ਪਿੰਡ ਨੇ ਜਾ ਕੇ ਅਰਦਾਸ ਕਰੀ, ਸਹਿਜ ਪਾਠ ਸ਼ੁਰੂ ਕਰ ਲਿਆ। ਉਹਦੇ ਬਾਅਦ ਦੋ ਮਹੀਨੇ ਬਾਅਦ ਉਹਨਾਂ ਨੂੰ ਟਾਈਮ ਮਿਲਿਆ। ਟਾਈਮ ਮਿਲਿਆ ਤਾਂ ਮੈਂ ਉੱਥੇ ਚਲਾ ਗਿਆ। ਇਹੋ ਜਿਹਾ ਸਖਤ ਦੀਵਾਨ, ਸ਼ਾਮਿਆਨੇ ਹੀ ਪਾੜਤੇ ਉਹਨੇ, ਐਡੀ ਨੇਰੀ ਆਈ, ਡੇਢ ਸੌ ਦਰਖਤ ਰਾਹ 'ਚ ਗਿਰ ਗਿਆ। ਕਹਿੰਦੇ ਤੈਨੂੰ ਵੀ ਦੱਸਦੇ ਆ ਪਤਾ। ਮਸਾਂ ਲੰਘ ਕੇ ਮੈਂ ਆਇਆ। ਦੂਏ ਦਿਨ ਫੇਰ ਇਵੇਂ ਕਰਿਆ, ਤੀਏ ਦਿਨ ਫੇਰ ਅਸੀਂ ਦਿਨ 'ਚ ਰੱਖ ਲਿਆ। ਮੈਂ ਕਿਹਾ ਲਾਉਣੇ ਜ਼ਰੂਰ ਨੇ, ਕੋਈ ਸ਼ਕਤੀ ਹੈ ਬੜੀ ਜ਼ਬਰਦਸਤ ਜਿਹੜੀ ਇਹ ਰੋਕ ਪਾ ਰਹੀ। ਲੇਕਿਨ ਉਹ ਬੰਦੇ ਮਰ ਗਏ, ਉਹ ਤੇ ਬਾਅਦ ਮੈਨੂੰ ਵੀ ਭੁੱਲ ਗਏ, ਨਾ ਬਾਬੇ ਜੀ ਦਾ ਪਤਾ ਕੌਣ ਹੈ। ਕੱਲ੍ਹ ਫਿਲਮਾਂ ਦਿਖਾਉਣ ਗਿਆ, ਕਹਿੰਦੇ ਇਹ ਦੇਖਿਆ ਤਾਂ ਹੈ ਸੀ, ਸਾਡੇ ਪਿੰਡ ਆਇਆ ਸੀ, ਸਭ ਭੁੱਲ ਗਏ। ਨਾਲੇ ਡੇਢ ਸੌ ਨੂੰ ਅੰਮ੍ਰਿਤ ਛਕਾਇਆ। ਇਹੋ ਜਿਹਾ ਬੰਦਾ। ਇੱਕ ਆਹ ਚਿੰਤਗੜ੍ਹ ਹੈ, ਚਿੰਤਗੜ੍ਹ। ਮੈਂ ਕਿਹਾ ਇਹਦਾ ਨਾਂ ਚਿੰਤਗੜ੍ਹ ਨਾ ਰੱਖੋ, ਇਹਦਾ ਨਾਂ ਅਚਿੰਤਗੜ੍ਹ ਰੱਖੋ, ਆੜਾ ਮੂਹਰੇ ਲਾ ਲਓ। ਉੱਥੇ ਹਰ ਸ਼ੁੱਕਰਵਾਰ ਨੂੰ ਚੌਵੀ ਸਾਲ, ਅਠਾਰਾਂ ਸਾਲ ਤੋਂ ਚੌਵੀ ਸਾਲ ਦਾ ਮੁੰਡਾ ਮਰਦਾ ਸੀ। ਸਰਪੰਚ ਪੰਚਾਇਤ ਲੈ ਕੇ ਆਇਆ, ਮੈਂ ਕਿਹਾ ਐਂ ਕਰੋ, ਮੇਰੇ ਕੋਲ ਜਾਦੂ ਨਹੀਂ, ਮੇਰੇ ਕੋਲ ਹੈਗਾ ਗੁਰੂ। ਗੁਰਦੁਆਰੇ ਜਾਓ ਸਾਰੇ ਨਹਾ ਧੋ ਕੇ, ਉੱਥੇ ਕਹੋ ਵੀ ਮਹਾਰਾਜ ਨਾ ਅਸੀਂ ਜਰਦਾ ਖਾਈਏ, ਨਾ ਸ਼ਰਾਬ ਪੀਏ, ਨਾ ਅੰਡੇ ਖਾਈਏ, ਨਾ ਮਾਂਸ ਖਾਈਏ, ਤੇ ਅਸੀਂ ਦੀਵਾਨ ਲਵਾਵਾਂਗੇ, ਅਖੰਡ ਪਾਠ ਕਰਾਵਾਂਗੇ ਵੀ ਸਾਡੇ ਬੰਦੇ ਨਾ ਮਰਨ। ਉਸ ਵੇਲੇ ਫਿਕਰ ਇਹ ਸੀ ਵੀ ਅੱਜ ਕਿਹਦੀ ਵਾਰੀ ਹੈ, ਛੇ ਮਰ ਚੁੱਕੇ ਸੀ। ਉਹਦੇ ਬਾਅਦ ਦੀਵਾਨ ਲਾਇਆ, ਅਖੰਡ ਪਾਠ ਕਰਾਇਆ। ਉਹ ਪਿੰਡ 'ਚ ਹੀ ਮੈਂ ਹਮੇਸ਼ਾ ਹੀ ਲੰਘਦਾ, ਕਿਸੇ ਨੂੰ ਨਹੀਂ ਪਤਾ ਵੀ ਇਹ ਬਾਬਾ ਜੀ ਸੀਗਾ ਜਿਹਨੇ ਸਾਡੇ ਦੀਵਾਨ ਲਾਇਆ। ਇੰਨਾ ਭੁੱਲਦੇ ਨੇ। ਮੈਂ ਇਹ ਗੱਲ ਦੱਸਦਾ ਬਈ ਬਿਲਕੁਲ ਆਦਮੀ ਭੁੱਲ ਜਾਂਦਾ। ਨਾ ਇਹ ਲੰਘੀ ਖਵਾਜਾ ਵਿਸਰਿਆ, ਰੱਬ ਨੂੰ ਕੀ ਯਾਦ ਰੱਖਣਾ ਇਹਨਾਂ ਨੇ। ਸੋ ਉਹ ਤਾਂ ਦੀਂਦਾ ਨਹੀਂ ਹੈ। ਸੋ ਮਹਾਰਾਜ ਕਹਿੰਦੇ ਵੀ ਸਾਰੀਆਂ ਤੁਹਾਡੀਆਂ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ। ਧਰੇ ਕਾਮਨ ਪੜ੍ਹੈ ਇੱਕ ਮਨ, ਇੱਕ ਮਨ ਹੋ ਕੇ japji sahib ਦੇ ਪਾਠ ਕਰ ਲਓ। ਹੋਏ ਸੰਪੂਰਨ ਤੇ ਕੀ ਤਿਤ ਛਿਨ, ਕਹਿੰਦੇ ਉਸੇ ਵੇਲੇ ਪੂਰਨ ਹੋ ਜਾਏਗੀ ਗੱਲ। ਜੰਤਰ ਮੰਤਰ ਪੁਨ ਤੰਤਰ ਮਹਾਨ, ਕੋਈ ਜੰਤਰ ਕੋਈ ਮੰਤਰ ਕੋਈ ਤੰਤਰ japji sahib ਤੇ ਨਹੀਂ ਚੱਲਦਾ। ਇਹ ਸਾਰਿਆਂ ਨਾਲੋਂ ਬੜਾ, ਇਹਨੂੰ ਮਹਾਮੰਤਰ ਕਿਹਾ। ਇਹਦੇ ਉੱਪਰ ਦੀ ਕੋਈ ਮੰਤਰ ਨਹੀਂ। ਨੱਠੀਆਂ ਫਿਰਦੀਆਂ ਬੀਬੀਆਂ, ਉਹਦੇ ਮੰਤਰ ਕਰਾ ਲਈਏ ਜੀ। ਉਹ ਫਲਾਣੇ ਪਿੰਡ ਵਾਲਾ, ਹੁਣ ਤਾਂ ਸਿੰਘਾਂ ਨੇ ਸਾਰੇ ਹੀ ਹਟਾ ਹਟੂ ਤੇ ਕੁਛ ਤੋਰ ਤੇ ਗਾਂਹ ਨੂੰ, ਕੁਛ ਹਟਾ ਤੇ, ਕਿਉਂਕਿ ਸਾਡੇ ਕੋਲ ਤਾਂ ਸਭ ਕੁਛ ਹੈ, ਕਿਉਂ ਘਰ ਛੱਡ ਕੇ ਬੇਗਾਨੇ ਥਾਂ ਜਾਂਦੇ? ਜੰਤਰ ਮੰਤਰ ਪੁਨ ਤੰਤਰ ਮਹਾਨ, ਇਹ ਸਾਰਿਆਂ ਨਾਲੋਂ ਵੱਡਾ। ਭੂਤ ਜੇ ਪ੍ਰੇਤ ਦੈਂਤ ਬਲਵਾਨ, ਭੂਤ ਪ੍ਰੇਤ ਦੈਂਤ ਜੱਕ ਇਹੋ ਜਿਹੇ ਨਾ ਜਿਹੜੇ ਬਹੁਤ ਔਖੇ ਨੇ, ਖਬੀਸ ਜਿੰਨ। ਮਹਾਰਾਜ ਕਹਿੰਦੇ ਕਹਿੰਦੇ ਤਿੰਨ ਸਮੀਪ ਨ ਆਵੈ ਕੋਏ, ਜਿਹੜਾ japji sahib ਪੜ੍ਹਦਾ ਉਹਦੇ ਨੇੜੇ ਨਹੀਂ ਆਉਂਦਾ। japji sahib ਪੜ੍ਹਨ ਲੱਗ ਜਾਓ ਆਪੇ ਹੀ ਹਟ ਜਾਊ। ਤਰੀਕੇ ਨਾਲ ਪੜ੍ਹਨ ਲੱਗ ਜਾਓ, ਜੁਗਤ ਨਾਲ ਪੜ੍ਹਨ ਲੱਗ ਜਾਓ, ਹਟ ਜਾਏਗਾ ਸਭ ਕੁਛ। ਆ ਬੀਬੀ ਜੀ ਛੋਟੀ ਜੀ ਸੀ, ਸਾਡੇ ਪਿਛਲੇ ਪਾਸੇ ਇੱਕ ਭੂਤਨੀ ਆਉਂਦੀ ਸੀ। ਉਹ ਜਿਹੜਾ ਉਹਨੂੰ ਕਹਿ ਦੇਵੇ ਉਹਦੇ ਤੇ ਆ ਜਾਂਦੀ ਸੀ, ਇਹੀ ਜਿਹੀ ਤਕੜੀ ਸੀ। ਨੌ ਬੀਬੀਆਂ 'ਚ ਦਿਨ ਬੰਨੇ ਹੋਏ ਵੀ ਅੱਜ ਫਲਾਣੇ ਦੇ ਆਉਣਾ, ਅੱਜ ਫਲਾਣੇ ਦੇ ਆਉਣਾ, ਇਹ ਵਿੱਚ ਖੜੀ ਸੀ। ਇਹ ਕਹਿੰਦੀ ਤੂੰ ਬੜਾ ਤੰਗ ਕਰਿਆ। ਕਹਿੰਦੀ ਅੱਛਾ, ਬੇਬੇ ਦਾ ਨਾਂ ਲੈ ਕੇ ਕਹਿੰਦੀ ਉਹਦੀ ਨੂੰਹ ਬੋਲਦੀ ਹੈ। ਕਹਿੰਦੀ ਤਾਂ ਮੈਂ ਹੁਣ ਤੇਰੇ ਹੀ ਆਉਣਾ, ਹੋ ਜਾ ਤਿਆਰ, ਕੱਲ੍ਹ ਨੂੰ ਤੇਰੇ ਆਉਣਾ। ਇਹ ਖਬਨੀ ਚਾਚੀ ਜੀ ਕਹਿੰਦੀ ਸੀ, ਕਹਿੰਦੀ ਚਾਚੀ ਜੀ ਆ ਜੀ, ਫਿਰ ਤੈਨੂੰ ਸੇਵੀਆਂ ਬਣਾ ਕੇ ਰੱਖੀਏ ਖਿਲਾਉਣ ਵਾਸਤੇ ਕਿ ਖੀਰ ਖਾਣੀ ਹੈ, ਤੈਂ ਆਉਣਾ ਹੈ, ਤੇਰਾ ਆਦਰ ਸਤਿਕਾਰ ਵੀ ਕਰੀਏ। ਕਹਿੰਦੀ ਗੱਲਾਂ ਆਉਂਦੀਆਂ, ਪਤਾ ਜਦ ਲੱਗੂ ਜਦ ਮੈਂ ਤੈਨੂੰ ਫੜਿਆ। ਉਹ ਦਿਨ ਲੰਘ ਗਏ ਕਿੰਨੇ ਹੀ, ਮੁੜ ਕੇ ਉਸੇ ਕੁੜੀ ਨੂੰ ਫੇਰ ਫੜ ਲਿਆ ਜਿਹੜੀ ਕਿ ਸਾਡੇ ਘਰ ਦੇ ਪਿੱਛੇ ਸੀ। ਇਹ ਫੇਰ ਚਲੇ ਗਏ। ਇਹ ਜਾ ਕੇ ਕਹਿੰਦੀ ਚਾਚੀ ਤੂੰ ਤਾਂ ਆਈ ਹੋ ਨਾ, ਮੈਂ ਤਾਂ ਸੇਵੀਆਂ ਬਣਾ ਕੇ ਰੱਖੀਆਂ ਸੀ। ਕਹਿੰਦੀ ਮੈਂ ਕਿਵੇਂ ਆਉਂਦੀ? ਕਹਿੰਦੀ ਸਾਰਾ ਦਿਨ ਤਾਂ ਕੁਣ ਕੁਣ ਕਰੀ ਜਾਂਦੇ ਹੋ, ਬਾਣੀ ਪੜ੍ਹੀ ਜਾਂਦੇ, japji sahib ਪੜ੍ਹੀ ਜਾਂਦੇ ਆ। ਕਹਿੰਦੀ ਆਹ ਕਿਰਪਾਨ ਪਾਈ ਹੋਈ ਹੈ, ਕਹਿੰਦੀ ਮੇਰਾ ਬਲੇ ਨਹੀਂ ਚੱਲਿਆ, ਆਈ ਤਾਂ ਮੈਂ ਸੀ, ਦੇਹਲੀ ਤੋਂ ਮੁੜ ਗਈ, ਮੇਰਾ ਅੰਦਰ ਜ਼ੋਰ ਨਹੀਂ ਪਿਆ।
ਸੋ ਇੰਨੀ ਜਦ ਇਹਦੇ ਸ਼ਕਤੀ ਹੈ, ਤਿਨ ਸਮੀਪ ਨਹੀਂ ਆਵੇ ਕੋਈ, ਪਠਨ ਪ੍ਰੀਤ ਨਿਤ ਨਰ ਜੇ ਹੋਏ। ਜਿਹੜਾ ਰੋਜ਼ japji sahib ਦਾ ਪਾਠ ਪਿਆਰ ਦੇ ਨਾਲ ਕਰਦਾ, ਉਹਦੇ ਨੇੜੇ ਕੋਈ ਭੂਤ ਪ੍ਰੇਤ ਜੰਤਰ ਮੰਤਰ ਤੰਤਰ, ਆ ਕਹਿੰਦੇ ਸਾਡੇ ਖੂਨ ਗਿਰਦਾ। ਕੋਈ ਕਹਿੰਦਾ ਇੱਟਾਂ ਪੈਂਦੀਆਂ, ਇੱਕ ਪ੍ਰੇਮੀ ਆਇਆ ਮੇਰੇ ਕੋਲ, ਕਹਿੰਦਾ ਇੱਟਾਂ ਪੈਂਦੀਆਂ ਸਾਡੇ। ਮੈਂ ਕਿਹਾ ਉੱਥੇ ਬੈਠ ਕੇ ਨਾ ਪੰਜ ਪਾਠ japji sahib ਦੇ ਘਰ ਦੇ ਵਿਹੜੇ 'ਚ। ਕਹਿੰਦਾ ਜੀ ਜੇ ਸਿਰ 'ਚ ਆ ਲੱਗੀ, ਮੈਂ ਕਿਹਾ ਬਿਲਕੁਲ ਨਹੀਂ ਲੱਗਦੀ। ਪਟਿਆਲੇ ਸੀ ਉਹ। ਜਦ ਮੈਨੂੰ ਮਿਲਿਆ, ਮੈਂ ਕਿਹਾ ਕਿਵੇਂ ਹੋਇਆ? ਕਹਿੰਦਾ ਜੀ ਉਹ ਤਾਂ ਹਟ ਗਈਆਂ। ਮੈਂ ਕਿਹਾ ਕਾਹਦੇ ਨਾਲ? ਕਹਿੰਦਾ japji sahib ਪੜ੍ਹਿਆ ਸੀ। ਕਹਿੰਦਾ ਅਸੀਂ ਤਾਂ ਥੱਕ ਗਏ ਸੀ, ਮਾਰ ਬੜੇ ਸਿਆਣੇ ਲਿਆਂਦੇ, ਬੜੇ ਪੈਸੇ ਖਰਚੇ। ਸੋ japji sahib ਕੋਈ ਐਵੇਂ ਚੀਜ਼ ਨਹੀਂ ਹੈ। ਤਿਨ ਸਮੀਪ ਨ ਆਵੈ ਕੋਏ, ਪਠਨ ਪ੍ਰੀਤ ਨਿਤ ਨਰ ਜੇ ਹੋਏ। ਜਿਹੜਾ ਨਰ ਪਿਆਰ ਦੇ ਨਾਲ ਬਾਣੀ ਪੜ੍ਹਦਾ, ਮਾਨੁਖ ਦੇਹ ਜੀਵ ਜਿਨ ਪਾਈ। ਕਹਿੰਦੇ ਮਨੁੱਖ ਜਿਹੜਾ ਬਣ ਗਿਆ ਨਾ, ਜੇ ਉਹਦੇ japji sahib ਯਾਦ ਨਹੀਂ, ਜਪ ਵਿਹੀਨ ਹੋਏ ਬਾਤ ਗਵਾਈ। ਉਹਨੇ ਕਹਿੰਦੇ ਐਵੇਂ ਹੀ ਬੇ ਬਿਰਥਾ ਗਵਾ ਦਿੱਤੀ ਜੇ।